ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਢਿੱਲੋਂ ਬਖਤੌਰ ਢਿੱਲੋਂ ਫੇਸਬੁੱਕ ਪੇਜ ਦੇ ਉੱਤੇ। ਢਿੱਲੋਂ ਸਾਹਿਬ, ਅੱਜ ਆਪਣੀ ਵਿਚਾਰ ਚਰਚਾ ਇਹ ਹੈ ਵੀ ਉਹ ਤਿੰਨ ਬੀਬੀਆਂ ਕਿਹੜੀਆਂ ਹੈ ਜਿਹੜੀਆਂ ਅੱਜ ਕੱਲ੍ਹ ਬਹੁਤ ਜ਼ਿਆਦਾ ਚਰਚਾ 'ਚ ਨੇ, ਉਹਨਾਂ ਬਾਰੇ ਥੋੜਾ ਜਿਹਾ ਵਿਚਾਰ।
ਪਰਵਿੰਦਰ, ਇਸ ਵੇਲੇ ਤਿੰਨ ਔਰਤਾਂ ਜਿਹੜੀਆਂ ਹੈਗੀਆਂ, ਆਪਾਂ ਕਹਿ ਸਕਦੇ ਹਾਂ ਦੱਖਣੀ ਏਸ਼ੀਆ ਦੀਆਂ, ਉਹ ਚਰਚਾ ਦੇ ਵਿੱਚ ਹੈ। ਨੰਬਰ 1 ਦੇ ਉੱਤੇ ਚਰਚਾ ਦੇ ਵਿੱਚ ਦੇਖੀਏ ਆਪਾਂ ਤਾਂ ਉਹ ਹੈ ਬੀਬੀ ਸੁਸ਼ੀਲਾ ਕਾਰਕੀ।
ਨੇਪਾਲ ਦੇ ਜਿਹੜੇ
ਜਿਹੜੇ ਨੇਪਾਲ ਦੇ ਹੁਣ ਇਸ ਵੇਲੇ ਪ੍ਰਾਈਮ ਮਿਨਿਸਟਰ ਨਿਯੁਕਤ ਹੋਏ ਆ ਤੇ ਉਹਨਾਂ ਨੇ ਟੇਕ ਓਵਰ ਕਰ ਲਿਆ, ਸਹੁੰ ਚੁੱਕ ਲਈ। ਉਹ ਇਸ ਕਰਕੇ ਹੈ ਕਿਉਂਕਿ ਨੇਪਾਲ ਜਿਹੜਾ ਹੈਗਾ, ਬਹੁਤ ਲੰਬਾ ਸਮਾਂ ਨੇਪਾਲ ਰਾਜਸ਼ਾਹੀ ਦੇ ਕੰਟਰੋਲ 'ਚ ਰਿਹਾ। ਭਾਵ ਉੱਥੇ ਚੋਣਾਂ ਨਹੀਂ ਸੀ ਹੁੰਦੀਆਂ, ਉੱਥੇ ਲੰਬਾ ਸਮਾਂ ਜਿਹੜਾ ਹੈਗਾ ਪਿਤਾ ਪੁਰਖੀ ਰਾਜ ਰਿਹਾ, ਰਾਜਿਆਂ ਦਾ ਰਾਜ ਰਿਹਾ। ਰਾਜਿਆਂ ਦੇ ਰਾਜ ਦੇ ਵਿੱਚ ਤੁਹਾਨੂੰ ਪਤਾ ਹੈ ਵੀ ਉੱਥੇ ਕੋਈ ਕਿਸੇ ਕਿਸਮ ਦੀ ਇਲੈਕਸ਼ਨ ਨਹੀਂ ਹੁੰਦੀ, ਕੋਈ ਲੈਣ ਨਹੀਂ ਹੁੰਦਾ, ਕੋਈ ਦੇਣ ਨਹੀਂ ਹੁੰਦਾ, ਇੱਕ ਤਰਫਾ ਕਾਰਵਾਈ ਚੱਲਦੀ ਹੈ। ਇਹਦੇ ਵਿਰੋਧ ਦੇ ਵਿੱਚ ਫਿਰ ਉੱਥੇ ਮਤਲਬ ਜਿਹੜੀ ਹੈਗੀ ਇੱਕ ਮੂਵਮੈਂਟ ਚੱਲੀ ਤੇ ਉਹ ਮੂਵਮੈਂਟ ਫਿਰ ਆਰਮਡ ਮੂਵਮੈਂਟ ਬਣ ਗਈ ਸੀ ਖੱਬੇ ਪੱਖੀਆਂ ਦੀ। ਉਸ ਆਰਮਡ ਮੂਵਮੈਂਟ ਨੇ ਰਾਜਸ਼ਾਹੀ ਦਾ ਖਾਤਮਾ ਕਰਤਾ ਸੀ ਤੇ ਫਿਰ ਉੱਥੇ ਬਕਾਇਦਾ ਜਿਹੜਾ ਹੈਗਾ ਇੱਕ ਲੋਕਤੰਤਰ ਸਥਾਪਿਤ ਹੋ ਗਿਆ ਸੀ। ਸੰਵਿਧਾਨ ਬਣਾਇਆ ਗਿਆ ਤੇ ਸੰਵਿਧਾਨ ਦੇ ਮੁਤਾਬਕ ਚੋਣਾਂ ਹੋ ਗਈਆਂ। ਡਾਕਟਰ BR Ambedkar ਨੇ ਸੰਵਿਧਾਨ ਸਭਾ ਨੂੰ ਸੰਬੋਧਨ ਕਰਦਿਆਂ, ਜਦੋਂ ਸੰਵਿਧਾਨ ਲਾਗੂ ਕਰਨਾ ਸੀ, ਸੰਵਿਧਾਨ ਦੇ ਲਾਗੂ ਕਰਨ ਤੋਂ ਪਹਿਲਾਂ ਉਹਨਾਂ ਨੇ ਇੱਕ ਭਾਸ਼ਣ ਕੀਤਾ ਸੀ ਕਿ ਸੰਵਿਧਾਨ ਭਾਵੇਂ ਮਾੜਾ ਹੀ ਹੋਵੇ, ਜੇ ਲਾਗੂ ਕਰਨ ਵਾਲੇ ਬੰਦੇ ਚੰਗੇ ਹੋਣਗੇ ਤਾਂ ਉਹਦਾ ਚੰਗਾ ਪੱਖ ਹੁੰਦਾ ਹੈ। ਕਈ ਵਾਰੀ ਹਾਲਾਤ ਇਹ ਹੁੰਦੇ ਆ ਕਿ ਸੰਵਿਧਾਨ ਜਿਹੜਾ ਹੈਗਾ ਚੰਗਾ ਹੁੰਦਾ ਹੈ ਤੇ ਜੇ ਲਾਗੂ ਕਰਨ ਵਾਲੇ ਬੰਦੇ ਮਾੜੇ ਹੋਣਗੇ ਤਾਂ ਫਿਰ ਉਹਦੇ ਵਿੱਚੋਂ ਚੰਗਾਪਣ ਆਪਾਂ ਕਿੱਥੋਂ ਕੱਢਾਂਗੇ? ਇਹੀ ਕੁਝ ਜਿਹੜਾ ਹੈਗਾ ਉੱਥੇ ਹੋਇਆ। ਹੁਣ ਉੱਥੇ ਜਿਹੜੀਆਂ ਸਰਕਾਰਾਂ ਬਣੀਆਂ, ਤਿੰਨ ਚਾਰ ਸਰਕਾਰਾਂ ਬਣ ਗਈਆਂ, ਉਹਨਾਂ ਸਰਕਾਰਾਂ ਦੇ ਵਿੱਚ ਕਮਿਊਨਿਸਟ ਪਾਰਟੀਆਂ ਵੀ ਸ਼ਾਮਲ ਸੀ, ਨੇਪਾਲੀ ਕਾਂਗਰਸ ਵੀ ਸ਼ਾਮਲ ਸੀ। ਮਤਲਬ ਜੇ ਇੱਕ ਸਰਕਾਰ ਤੋਂ ਲੋਕਾਂ ਦਾ ਮੋਹ ਭੰਗ ਹੋ ਜਾਂਦਾ ਤਾਂ ਦੂਜੀ ਸਰਕਾਰ ਬਣ ਜਾਂਦੀ।
ਜੀ ਜੀ
ਤਿੰਨ ਪਾਰਟੀਆਂ ਸੀ, ਤਿੰਨਾਂ ਪਾਰਟੀਆਂ ਦੇ ਵਿੱਚੋਂ ਪਹਿਲਾਂ ਇੱਕ ਪਾਰਟੀ ਕਦੇ ਵੀ ਰਾਜ ਭਾਗ 'ਚ ਨਹੀਂ ਆਈ, ਦੋ ਪਾਰਟੀਆਂ ਮਿਲ ਕੇ ਰਾਜ ਭਾਗ ਕਰਦੀਆਂ ਸੀ। ਜੇ ਇੱਕ ਪਾਰਟੀ ਜਿਹੜੀ ਹੈ ਰੁੱਸ ਜਾਂਦੀ, ਦੂਜੀ ਨਾਲ ਆ ਜਾਂਦੀ, ਰਾਜ ਭਾਗ ਉਹੀ ਕਰਦੇ ਰਹੇ।
ਠੀਕ ਹੈ ਜੀ।
ਬੰਦੇ ਉਹੀ ਲਗਭਗ ਰਾਜ ਭਾਗ ਕਰਦੇ ਰਹੇ।
ਠੀਕ ਹੈ ਸਰ, ਠੀਕ।
ਨਤੀਜਾ ਇਹ ਹੋਇਆ ਕਿ ਉੱਥੋਂ ਦੇ ਲੋਕਾਂ ਦਾ ਕਾਫੀਆ ਤੰਗ ਹੋ ਗਿਆ। ਭ੍ਰਿਸ਼ਟਾਚਾਰ ਜਿਹੜਾ ਹੈਗਾ ਬਹੁਤ ਸਿਖਰਲੇ ਪੱਧਰ ਤੇ ਚਲਾ ਗਿਆ। ਔਰ ਵੱਡੀ ਗੱਲ ਇਹ ਹੈ ਕਿ ਜਿਹੜੇ ਉੱਥੇ ਲੀਡਰਾਂ ਦੇ ਬੱਚੇ ਸੀ, ਜਿਹੜੇ ਅਫਸਰਾਂ ਦੇ ਬੱਚੇ ਸੀ, ਉਹ ਬਹੁਤ ਮਤਲਬ ਜਿਹੜੀ ਹੈਗੀ ਐਸ਼ੋ ਇਸ਼ਰਤ ਕਰਦੇ ਸੀ। ਔਰ ਨਾਲ ਦੀ ਨਾਲ ਹੀ ਜਿਹੜੇ ਹੈਗੇ ਹੈ, ਜਿਹੜੇ ਆਮ ਲੋਕ ਸੀਗੇ, ਉਹ ਦਿਹਾੜੀ ਮਜ਼ਦੂਰੀ ਕਰਦੇ ਸੀ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਉੱਥੇ ਇੱਕ ਟ੍ਰੈਂਡ ਚੱਲਿਆ ਸੀ ਨੈਪ ਬੇਬੀ।
ਨੈਪ ਬੇਬੀ।
ਹਾਂ, ਨੈਪ ਹੁੰਦੀ ਹੈ ਨੈਪੋਟਿਜ਼ਮ, ਜਿਹਨੂੰ ਆਪਾਂ ਕਹਿ ਸਕਦੇ ਹਾਂ ਮਤਲਬ ਆ ਵੀ ਪਿਤਾ ਪੁਰਖੀ।
ਠੀਕ ਹੈ ਜੀ।
ਉਹ ਕਹਿੰਦੇ ਵੀ ਇਹ ਜਿਹੜੇ ਬੇਬੀ ਹੈ ਨਾ, ਨੈਪ ਬੇਬੀ ਹੈ, ਇਹ ਉਹ ਬੱਚੇ ਹੈ ਜਿਹੜੇ ਖਾਂਦੇ ਪੀਂਦੇ ਪਰਿਵਾਰਾਂ ਦੇ ਜਿਹੜੇ ਰਾਜ ਭਾਗ ਦੇ ਵਿੱਚ ਹੈਗੇ ਆ, ਚਾਹੇ ਉਹ ਅਫਸਰ ਹੈ ਤੇ ਚਾਹੇ ਪੋਲੀਟੀਕਲ ਹੈ, ਉਹਨਾਂ ਦੇ ਬੱਚੇ ਹੈ।
ਪਰਿਵਾਰਾਂ ਦੇ ਵਿੱਚੋਂ ਆਉਂਦੇ। ਹਾਂ ਜੀ ਜੀ ਠੀਕ ਹੈ ਜੀ।
ਇਹ ਤਾਂ ਕਰਦੇ ਆ ਐਸ਼ਾਂ ਤੇ ਅਸੀਂ ਕਰਦੇ ਆ ਦਿਹਾੜੀ।
ਦਿਹਾੜੀ ਜੀ।
ਦੂਜੀ ਗੱਲ ਹੈ ਕਿ ਨੇਪਾਲ ਦਾ ਇੱਕ ਵੱਡਾ ਹਿੱਸਾ, ਤੀਜਾ ਹਿੱਸਾ ਲਗਭਗ ਜਿਹੜੀ ਹੈਗੀ ਆਬਾਦੀ, ਉਹ ਵਿਦੇਸ਼ਾਂ 'ਚ ਰਹਿੰਦੀ ਹੈ।
ਬਿਲਕੁਲ ਬਿਲਕੁਲ ਜੀ।
ਹੁਣ ਜਿਹੜੇ ਲੋਕ ਵਿਦੇਸ਼ਾਂ 'ਚ ਰਹਿੰਦੇ ਆ, ਉੱਥੇ ਦਿਹਾੜੀ ਮਜ਼ਦੂਰੀ ਕਰਦੇ ਆ, ਆਪਣਾ ਸਾਰਾ ਕੁਝ ਕਰਦੇ ਆ, ਪਰਿਵਾਰਾਂ ਦੇ ਨਾਲ ਉਹਨਾਂ ਦਾ ਤਾਲਮੇਲ ਕਿਵੇਂ ਹੋਵੇ?
ਤਾਲਮੇਲ ਕਿਵੇਂ ਹੋਵੇ ਜੀ?
ਲੋਕ ਭ੍ਰਿਸ਼ਟਾਚਾਰ ਤੋਂ ਦੁਖੀ ਸੀ, ਲੋਕ ਇਸ ਗੱਲ ਤੋਂ ਦੁਖੀ ਸੀਗੇ ਵੀ ਜਿਹੜੇ ਹੈਗੇ ਆ ਇਹ ਵੱਡੇ ਵੱਡੇ ਲੋਕ ਜਿਹੜੇ ਐਸ਼ ਕਰਦੇ, ਅਸੀਂ ਗਰੀਬ ਲੋਕ ਆ ਜਿਹੜੇ ਗਰੀਬ ਆ।
ਜੀ। ਅਸੀਂ ਗਰੀਬੀ। ਜੀ ਜੀ।
ਉਦੋਂ ਵੀ ਜ਼ਿਆਦਾ ਉਹਨਾਂ ਨੂੰ ਇਸ ਗੱਲ ਦੀ ਸੀ ਕਿ ਕਰਪਸ਼ਨ ਬਹੁਤ ਜ਼ਿਆਦਾ ਹੈ।
ਜ਼ਿਆਦਾ ਜੀ।
ਫਿਰ ਉਹਨਾਂ ਨੇ ਜਿਹੜੇ ਉਹਨਾਂ ਦੇ ਜਿਹੜੇ ਪਰਿਵਾਰਕ ਮੈਂਬਰ ਬਾਹਰ ਰਹਿੰਦੇ ਸੀ, ਉਹਨਾਂ ਦੇ ਨਾਲ ਤਾਲਮੇਲ ਕਰਨਾ, ਉਹ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ ਉਹ ਤਾਲਮੇਲ ਕਰਦੇ ਸੀ।
ਬਿਲਕੁਲ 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 ਜੀ।
ਨੇਪਾਲ ਦੀ ਸਰਕਾਰ ਨੇ ਉੱਥੇ ਸੋਸ਼ਲ ਮੀਡੀਆ ਜਿਹੜੇ ਹੈਗੇ ਆ ਪਲੇਟਫਾਰਮ, ਉਹਨਾਂ ਸਾਰਿਆਂ ਨੂੰ ਕਹਿਤਾ, ਸਾਰੀਆਂ ਆਰਗੇਨਾਈਜੇਸ਼ਨ ਨੂੰ ਕਹਿਤਾ ਕਿ ਸਾਡੇ ਕੋਲ ਤੁਸੀਂ ਆਪਣੇ ਆਪ ਨੂੰ ਰਜਿਸਟਰ ਕਰਾਓ, ਜੇ ਤੁਸੀਂ ਰਜਿਸਟਰ ਨਾ ਕਰਾਓਗੇ ਤਾਂ ਫਿਰ ਅਸੀਂ ਪਾਬੰਦ ਕਰ ਦਿਆਂਗੇ।
ਜੀ
ਟਾਈਮ ਬਹੁਤ ਥੋੜਾ ਦਿੱਤਾ, ਉਹਦੇ ਵਿੱਚੋਂ ਕੱਲਾ ਟਿਕਟੌਕ ਵਾਲਿਆਂ ਨੇ ਰਜਿਸਟਰ ਕਰਾਇਆ ਸੀ, ਬਾਕੀਆਂ ਨੇ ਰਜਿਸਟਰ ਨਹੀਂ ਕਰਵਾਇਆ ਤੇ ਇਹਨਾਂ ਨੇ ਸਾਰਾ ਸੋਸ਼ਲ ਮੀਡੀਆ ਪਲੇਟਫਾਰਮ ਆ ਜਿਹੜੇ ਉਹ ਬੰਦ ਕਰਤੇ।
ਜੀ। ਬੰਦ ਕਰਤਾ, ਬੰਦ, ਬਿਲਕੁਲ ਬਿਲਕੁਲ।
ਨਤੀਜਾ ਇਹ ਹੋ ਗਿਆ ਕਿ ਜੋ ਤੀਜਾ ਹਿੱਸਾ ਆਬਾਦੀ ਦੇ ਨਾਲੋਂ ਲੋਕਾਂ ਦਾ ਕਨੈਕਸ਼ਨ ਟੁੱਟ ਜਾਵੇ ਤੇ ਉਹਨਾਂ 'ਚ ਬੇਚੈਨੀ ਫੈਲ ਜਾਂਦੀ ਹੈ।
ਟੁੱਟ ਗਿਆ ਜੀ। ਬਿਲਕੁਲ ਬਿਲਕੁਲ ਜੀ।
ਉਹ ਬੇਚੈਨੀ ਫਿਰ ਜਿਹੜੀ ਹੈਗੀ ਇੱਕਦਮ ਉਹਦੇ ਚੋਂ ਲਾਵਾ ਫੁੱਟਿਆ ਤੇ ਉੱਥੇ ਇੱਕ ਬਗਾਵਤ ਹੋਈ।
ਫੁੱਟਿਆ ਜੀ, ਬਗਾਵਤ ਹੋ ਗਈ, ਠੀਕ ਹੈ ਜੀ।
ਉਸ ਬਗਾਵਤ ਦੇ ਵਿੱਚੋਂ ਫਿਰ ਜਿਹੜੀ ਇਹ ਤੁਸੀਂ ਦੇਖੋ ਵੀ ਕਈ ਵਾਰੀ ਆਪਾਂ ਪੁਲਿਸ ਕਹਿ ਦਿੰਦੇ ਹਾਂ, ਫੌਜਾਂ ਕਹਿ ਦਿੰਦੇ ਹਾਂ, ਪੁਲਿਸ ਫੌਜਾਂ ਉਨੀ ਦੇਰ ਹੀ ਕੰਮ ਕਰਦੀਆਂ ਜਿੰਨੀ ਦੇਰ ਪਬਲਿਕ ਨਹੀਂ ਉੱਠਦੀ।
ਪਬਲਿਕ ਨੂੰ।
ਜਦੋਂ ਪਬਲਿਕ ਵੱਡੇ ਪੱਧਰ ਤੇ ਉੱਠ ਕੇ ਤੇ ਘੇਰਾ ਪਾ ਲਵੇ ਤੇ ਫਿਰ ਉੱਥੇ ਬੰਬ ਬੰਦੂਕਾਂ ਵੀ ਕੁਝ ਨਹੀਂ ਕਰਦੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ।
ਨਤੀਜਾ ਇਹ ਹੋਇਆ ਵੀ ਫਿਰ ਪੁਲਿਸ ਤੇ ਫੌਜ ਵੀ ਜਿਹੜੀ ਹੈਗੀ ਉਹ ਬੇਬਸ ਹੋ ਗਏ ਤੇ ਲੋਕਾਂ ਨੇ ਇੰਨੀ ਬੁਰੀ ਹਾਲਤ ਕਰਤੀ ਕਿ ਪ੍ਰਧਾਨ ਮੰਤਰੀ ਵੀ ਭੱਜ ਗਿਆ ਅਸਤੀਫਾ ਦੇ ਕੇ ਤੇ ਬਾਕੀ ਸਾਰੇ ਭੱਜ ਗਏ ਤੇ ਕਈ ਪ੍ਰਧਾਨ ਮੰਤਰੀਆਂ ਦੇ ਘਰਾਂ ਨੂੰ ਅੱਗ ਤੱਕ ਲਾਤੀ ਸੀ ਜਿਹੜੇ ਸਾਬਕਾ ਹੋ ਗਏ ਸੀਗੇ।
ਅੱਗ ਲਾਤੀ। ਠੀਕ ਹੈ ਸਰ।
ਤਾਂ ਉਹਦੇ ਵਿੱਚੋਂ ਫਿਰ ਹੋਇਆ ਵੀ ਹੁਣ ਕਰੀਏ ਕੀ ਤੇ ਕੀ ਚਲਾਈਏ, ਹੁਣ ਮੁਲਕ ਦਾ ਕਾਰੋਬਾਰ ਕਿਹੜੇ ਪਾਸੇ ਨੂੰ ਲੈ ਕੇ ਜਾਈਏ।
ਜੀ।
ਤਾਂ ਦੋ ਕਿਸਮ ਦੇ ਲੋਕ ਹੋ ਗਏ। ਇੱਕ ਲੋਕ ਤਾਂ ਉਹ ਸੀ ਜਿਹੜੇ ਕਹਿੰਦੇ ਸੀ ਦੁਬਾਰਾ ਦੁਬਾਰਾ ਫਿਰ ਜਿਹੜੀ ਹੈ ਰਾਜਸ਼ਾਹੀ ਲੈ ਕੇ ਆਓ, ਰਾਜਿਆਂ ਦਾ ਰਾਜ ਕੀਤਾ ਜਾਵੇ।
ਠੀਕ ਹੈ ਜੀ, ਠੀਕ, ਬਿਲਕੁਲ ਬਿਲਕੁਲ।
ਇੱਕ ਲੋਕ ਕਹਿੰਦੇ ਵੀ ਸੰਵਿਧਾਨ ਹੈਗਾ ਤੇ ਸੰਵਿਧਾਨ ਦੇ ਮੁਤਾਬਕ ਚੱਲੇ, ਚੰਗੀ ਸਰਕਾਰ ਬਣ ਜੇ।
ਦੇ ਮੁਤਾਬਕ ਚੱਲੋ ਜੀ।
ਸਰਕਾਰ ਚੰਗੀ ਬਣਾਉਣ ਵਾਸਤੇ ਪ੍ਰਧਾਨ ਮੰਤਰੀ ਕਿਹਨੂੰ ਬਣਾਇਆ ਜਾਵੇ, ਉੱਥੇ ਵੀ ਫਿਰ ਵਿਰੋਧ ਹੋ ਗਿਆ।
ਜੀ ਜੀ।
ਇੱਕ ਪੱਖ ਜਿਹੜਾ ਸੀ ਉਹ ਕਹਿੰਦੇ ਸੀਗੇ ਕਿ ਜਿਹੜੀ ਇਹ ਮੈਡਮ ਹੈ ਸੁਸ਼ੀਲਾ ਕਾਰਕੀ, ਇਹਨੂੰ ਬਣਾ ਲਿਆ ਜਾਵੇ।
ਬਣਾ ਲਿਆ
ਸੁਸ਼ੀਲਾ ਕਾਰਕੀ ਵੈਲ ਐਜੂਕੇਟਡ ਹੈ ਔਰ ਇਹ ਨੇਪਾਲ ਦੀ ਪਹਿਲੀ ਜਿਹੜੀ ਔਰਤ ਸੀ ਜਿਹੜੀ ਉੱਥੋਂ ਦੀ ਸੁਪਰੀਮ ਕੋਰਟ ਦੀ ਚੀਫ ਜਸਟਿਸ ਬਣ ਗਈ ਸੀ।
ਜੀ। ਜਸਟਿਸ ਰਹੀ ਹੈ, ਠੀਕ ਹੈ ਜੀ, ਬਿਲਕੁਲ।
ਇਹ 2016 ਦੇ ਵਿੱਚ ਬਣ ਗਈ ਸੀ, 17 ਤੱਕ ਰਹੀ ਹੈ ਤੇ ਫਿਰ ਇਹਨੇ ਆਪਣਾ ਛੱਡਤਾ ਸੀਗਾ, ਰਿਟਾਇਰਮੈਂਟ ਲੈ ਲਈ ਸੀਗੀ ਇਸ ਵੇਲੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਤਾਂ ਇਹ ਬੀਬੀ ਜਿਹੜੀ ਹੈਗੀ ਹੈ, ਇਹ ਬੀਬੀ ਇੰਡੀਆ 'ਚ ਪੜ੍ਹਦੀ ਰਹੀ ਹੈ, ਬਨਾਰਸ ਯੂਨੀਵਰਸਿਟੀ ਵਾਰਾਣਸੀ ਦੇ ਵਿੱਚ ਹੈ ਜਿਹੜੀ, ਉੱਥੇ ਪੜ੍ਹਦੀ ਰਹੀ ਹੈ।
ਇੰਡੀਆ 'ਚ ਪੜ੍ਹਦੀ ਰਹੀ ਹੈ।
ਉੱਥੋਂ ਇਹਨੇ ਪੋਲੀਟੀਕਲ ਸਾਇੰਸ ਦੇ ਵਿੱਚ ਪੋਸਟ ਗ੍ਰੈਜੂਏਸ਼ਨ ਕੀਤੀ ਹੈ।
ਜੀ ਜੀ ਜੀ।
ਇੱਥੋਂ ਫਿਰ ਚਲੀ ਗਈ ਨੇਪਾਲ ਤੇ ਨੇਪਾਲ ਦੇ ਵਿੱਚ ਜਾ ਕੇ ਫਿਰ ਇਸ ਬੀਬੀ ਨੇ ਉੱਥੇ ਦੀ ਇੱਕ ਯੂਨੀਵਰਸਿਟੀ ਹੈ,
ਨੇਪਾਲ ਦੀ ਜੀ।
ਨੇਪਾਲ ਦੀ ਯੂਨੀਵਰਸਿਟੀ ਹੈ ਤੇ ਕਾਠਮੰਡੂ ਦੇ ਵਿੱਚ ਤ੍ਰਿਭੁਵਨ ਯੂਨੀਵਰਸਿਟੀ, ਹਾਂ, ਉਹਦੇ ਤੋਂ ਫਿਰ ਇਹਨਾਂ ਨੇ ਮਤਲਬ ਜਿਹੜੀ ਹੈ ਕਾਨੂੰਨ ਦੀ ਡਿਗਰੀ, ਆਪਾਂ ਕਹੀਏ ਲਾ ਪਾਸ ਕੀਤਾ।
ਤ੍ਰਿਭੁਵਨ ਹਾਈ ਡਿਗਰੀ ਲਈ ਲਾ ਪਾਸ ਕੀਤਾ, ਠੀਕ ਹੈ ਜੀ।
ਇਹ ਲਾ ਪਾਸ ਕਰਕੇ, ਲਾ ਇਹਨੇ ਕੀਤਾ ਸੀ 1978 ਦੇ ਵਿੱਚ, 75 ਦੇ ਵਿੱਚ ਇਹਨੇ ਇੱਥੋਂ ਕੀਤੀ ਸੀਗੀ।
ਅੱਛਾ ਜੀ।
65 ਸਾਲ ਦੀ ਉਮਰ ਹੈ ਆਪਣੀ, ਮਤਲਬ ਪੋਸਟ ਗ੍ਰੈਜੂਏਸ਼ਨ ਕੀਤੀ ਸੀ ਵਾਰਾਣਸੀ ਯੂਨੀਵਰਸਿਟੀ ਤੋਂ।
ਠੀਕ ਹੈ ਜੀ। 12।
ਫਿਰ ਇਹਨੇ ਲਾ ਕਰਕੇ ਮਤਲਬ ਆਪਣਾ ਕੰਮ ਸ਼ੁਰੂ ਕੀਤਾ, ਫਿਰ ਇਹ ਜੱਜ ਬਣ ਗਈ, ਜੱਜ ਬਣ ਕੇ ਸੁਪਰੀਮ ਕੋਰਟ ਦੀ ਚੀਫ ਜਸਟਿਸ ਰਿਟਾਇਰ ਹੋਈ ਹੈ।
ਠੀਕ ਹੈ ਜੀ।
ਅਗਾਂਹ ਵਧੂ ਹੈ, ਰਿਟਾਇਰ ਹੋਣ ਤੋਂ ਬਾਅਦ ਵੀ ਇਹਨੇ ਬੜੇ ਅਗਾਂਹ ਵਧੂ ਕੰਮ ਕੀਤੇ।
ਜੀ ਜੀ।
ਤੇ ਫਿਰ ਉੱਥੇ ਜਿਹੜੀ ਹੈਗੀ ਹੈ ਜਿਹੜੇ ਉਹ ਐਨ ਜਿਹੜੀ ਨਹੀਂ, ਐਨਜੀਓ ਨਹੀਂ ਹੈਗੀ, ਜਿਹਨੂੰ ਆਪਾਂ ਕਵਾਂਗੇ ਜਿਹੜੀ ਹੁੰਦੀ ਹੈ ਕੀ ਹੈ, next generation.
NGO Next generation, ਠੀਕ ਹੈ, ਠੀਕ ਹੈ, ਠੀਕ ਹੈ ਜੀ।
next ਜਨਰੇਸ਼ਨ ਜਿਹੜੀ ਜਿਹਨੂੰ ਆਪਾਂ ਕਹਿ ਸਕਦੇ ਹਾਂ ਵੀ 18 19 ਸਾਲ ਤੋਂ ਲੈ ਕੇ 25 30 ਸਾਲ ਦੇ ਵਿੱਚ ਵਿੱਚ ਜਿਹੜੇ ਬੱਚੇ, ਜਿਹੜੇ ਯੂਥ ਹੈ, ਜਿਸ ਯੂਥ ਨੇ ਉੱਥੇ ਦਰਮਿਆਨ ਆਪਣੀ ਜਿਹੜੀ ਹੈ ਕੀਤੀ ਸੀਗੀ, ਬਗਾਵਤ ਕੀਤੀ ਸੀ, ਜਿਨ੍ਹਾਂ ਨੇ ਅਗਵਾਈ ਕੀਤੀ ਹੈ ਉਸ ਅੰਦੋਲਨ ਦੀ, ਇੱਕ ਤਾਂ ਉਹ ਹੋ ਗਈ, ਇੱਕ ਸਾਰੀਆਂ ਪੋਲੀਟੀਕਲ ਪਾਰਟੀਆਂ ਹੋ ਗਈਆਂ।
ਯੂਥ ਬੋਲਦੇ ਨੇ, ਹਾਂਜੀ ਜੀ, ਜੀ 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 ਅੰਦੋਲਨ ਦੀ, ਠੀਕ ਹੈ ਜੀ, ਠੀਕ ਹੈ ਜੀ,
ਇਹਨਾਂ ਸਾਰੀਆਂ ਦੀ ਫਿਰ ਜਿਹੜੀ ਹੈਗੀ ਉਹਨਾਂ ਨੇ ਜੈਨ ਜੈਡ ਵੀ ਕਹਿ ਦਿੰਦੇ ਆ ਇਹਨਾਂ ਸਾਰਿਆਂ ਨੂੰ, ਜੈਨ ਜੈਡ।
ਜਨ ਜੈਡ,
ਇਹਨਾਂ ਸਾਰਿਆਂ ਨੇ ਫਿਰ ਮਿਲ ਕੇ ਜਿਹੜੀ ਹੈ ਉਹਦੇ ਚ ਆਨਲਾਈਨ ਇੱਕ VOTING ਵਾਲਾ ਹਿਸਾਬ ਕਿਤਾਬ ਬਣਾਇਆ ਵੀ ਕਿਸੇ ਦੀ ਕੀ ਰਾਇ ਹੈ।
ਠੀਕ ਹੈ ਸਰ।
ਜ਼ਿਆਦਾਤਰ ਲੋਕਾਂ ਦੇ ਵਿੱਚ ਫਿਰ ਇਹ ਆ ਗਿਆ ਕਿ ਇਸ ਮੈਡਮ ਨੂੰ ਹੀ ਜਿਹੜਾ ਹੈਗਾ ਪ੍ਰਾਈਮ ਮਿਨਿਸਟਰ ਬਣਾ ਲਿਆ ਜਾਵੇ।
ਮੈਡਮ ਨੂੰ ਬਣਾਇਆ ਜਾਵੇ, ਠੀਕ ਹੈ ਜੀ।
ਬੀਤੀ ਰਾਤ ਇਹਨਾਂ ਨੂੰ ਜਿਹੜਾ ਹੈ ਰਾਤ ਨੂੰ ਪ੍ਰਾਈਮ ਮਿਨਿਸਟਰ ਦੀ ਸਹੁੰ ਰਾਸ਼ਟਰਪਤੀ ਭਵਨ ਦੇ ਵਿੱਚ ਚੁਕਵਾ ਦਿੱਤੀ ਹੈ ਤੇ ਹੁਣ ਉਹ ਪ੍ਰਾਈਮ ਮਿਨਿਸਟਰ ਬਣ ਗਈ।
ਚੁਕਾ
ਇਸ ਕਰਕੇ ਉਹ ਬੀਬੀ ਇਸ ਵੇਲੇ ਜਿਹੜੀ ਹੈਗੀ ਹੈ ਸੁਰਖੀਆਂ ਦੇ ਵਿੱਚ ਆ, ਔਰ ਇਹਦੀ ਜ਼ਿੰਮੇਵਾਰੀ ਇਹ ਹੈ ਕਿ ਇਹਨੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਉੱਥੇ ਜਿਹੜੀ ਹੈਗੀ ਹੈ ਉਹ ਇਲੈਕਸ਼ਨ ਕਰਵਾਉਣੀ ਹੈ।
ਸੁਰਖੀਆਂ ਦੇ, ਜੀ ਜੀ ਜੀ।
ਦੂਸਰੀ ਬੀਬੀ ਜਿਹੜੀ ਹੈਗੀ ਹੈ ਉਹ ਹੈਗੀ ਬੀਬੀ ਮਹਿੰਦਰ ਕੌਰ।
ਮਹਿੰਦਰ ਕੌਰ ਜੀ,
ਮਹਿੰਦਰ ਕੌਰ ਜਿਹੜੀ ਹੈਗੀ ਹੈ, ਮਹਿੰਦਰ ਕੌਰ ਇੱਕ ਕਿਰਤੀ ਔਰਤ ਹੈ।
ਕੀਰਤੀ ਹੈ, ਬਿਲਕੁਲ ਬਿਲਕੁਲ, ਜੰਡੀਆਂ ਜੀ, ਪੈਂਦਾ ਜੀ,
ਪਿੰਡ ਆ ਉਹਦਾ ਬਹਾਦਰਗੜ੍ਹ ਜੰਡੀਆਂ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਉਹ ਪਿੰਡ। ਇਹ ਬੀਬੀ ਉਹ ਬੀਬੀ ਹੈ ਜਿਹੜੀ ਬੀਬੀ ਆਪਣੇ ਖੇਤ ਦੇ ਵਿੱਚ ਕੰਮ ਵੀ ਕਰਦੀ ਹੈ ਔਰ ਨਾਲ ਦੀ ਨਾਲ ਹੀ ਇਹ ਸਮਾਜਿਕ ਸਰੋਕਾਰਾਂ ਦੇ ਵਿੱਚ ਵੀ ਹੈ ਤੇ ਫਿਰ ਕਿਸਾਨਾਂ ਦੇ ਹੱਕਾਂ ਤੇ ਹਿੱਤਾਂ ਦੇ ਵਾਸਤੇ ਜੂਝਣ ਵਾਲੀ ਔਰਤ ਹੈ।
ਕੰਮ ਵੀ ਕਰਦੀ ਹੈ, ਬਿਲਕੁਲ ਬਿਲਕੁਲ ਜੀ, ਜੂਝਣ ਵਾਲੀ ਬੀਬੀ ਹੈ ਜੀ,
ਇਸ ਬੀਬੀ ਨੇ ਕੋਈ ਅੰਦੋਲਨ ਨਹੀਂ ਛੱਡਿਆ ਕਿਸਾਨਾਂ ਦਾ ਜਿਹਦੇ ਵਿੱਚ ਇਹਨੇ ਭਾਗ ਨਾ ਲਿਆ ਹੋਵੇ।
ਜੇ ਭਾਗ ਨਾ ਲਿਆ ਹੋਵੇ
ਤੁਸੀਂ ਇਹ ਦੇਖੋ ਵੀ ਮਿਹਨਤ ਮਜ਼ਦੂਰੀ ਕਰਦੇ ਆ, ਇਹਦੀ ਜਿਹੜੀ ਹੈਗੀ ਆ ਆਪਾਂ ਕਹਿ ਸਕਦੇ ਕਮਰ, ਉਹ ਕਮਰ ਦੇ ਵਿੱਚ ਵਲ ਪੈ ਗਿਆ ਤੇ ਇਹਨੂੰ ਕੁੱਬ ਪੈ ਗਿਆ ਤੇ ਇਹ ਬੀਬੀ ਜ਼ਿਆਦਾਤਰ ਜਿਹੜੀ ਹੈ ਆਪਣੀ ਸੋਟੀ ਦੇ ਆਸਰੇ ਨਾਲ ਤੁਰਦੀ ਹੈ।
ਜੀ, ਕੁੱਬ ਪੈ ਗਿਆ ਜੀ, ਕੁੱਬ ਪੈ ਗਿਆ, ਖੂੰਡੀ ਸੋਟੀ ਦੇ ਆਸਰੇ ਚੱਲਦੇ ਜੀ।
ਇਹ ਬੀਬੀ ਸੰਗਤ ਇੱਕ ਜਿਹੜਾ ਬੀਡੀਓ ਦਫ਼ਤਰ ਦੇ ਸਾਹਮਣੇ ਇੱਕ ਧਰਨਾ ਸੀ, ਉਸ ਧਰਨੇ ਦੇ ਵਿੱਚ ਇਹ ਬੀਬੀ ਗਈ ਸੀ ਤੇ ਇਹਦੇ ਹੱਥ ਵਿੱਚ ਝੰਡਾ ਫੜਿਆ ਹੋਇਆ ਸੀਗਾ ਤੇ ਮਤਲਬ ਇਹ ਲੀਡ ਕਰ ਰਹੀ ਸੀਗੀ ਆਪਣੀ ਜਥੇ ਨੂੰ।
ਜੀ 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 ਜਥੇ ਨੂੰ ਜੀ,
ਉਹ ਕਿਸੇ ਨੇ ਆਪਣੇ ਸੱਜਣ ਨੇ ਤਸਵੀਰ ਲੈ ਲਈ ਤੇ ਉਹ ਤਸਵੀਰ ਵਾਇਰਲ ਹੋ ਗਈ ਤੇ ਟਾਈਮ ਮੈਗਜ਼ੀਨ ਨੇ, ਟਾਈਮ ਮੈਗਜ਼ੀਨ ਬਹੁਤ ਵੱਡਾ ਮੈਗਜ਼ੀਨ ਆ, ਉਹਨੇ ਆਪਣੇ ਜਿਹੜਾ ਹੈਗਾ ਕਵਰ ਸਟੋਰੀ ਬਣਾਈ ਸੀ ਦੁਨੀਆ ਦੀਆਂ ਜਿਹੜੀਆਂ ਬਹੁਤ ਤਾਕਤਵਰ ਔਰਤਾਂ, ਉਹਦੇ ਵਿੱਚ ਇਸ ਬੀਬੀ ਦਾ ਨਾਮ ਵੀ ਸੀ।
ਵਾਇਰਲ ਹੋ ਗਈ ਜੀ। ਜੀ, ਬਹੁਤ ਵੱਡਾ, ਠੀਕ ਹੈ ਜੀ, ਜੀ, ਬੀਬੀ ਦਾ ਨਾਮ
ਉਹਦੇ ਵਿੱਚ ਸ਼ਾਹੀਨ ਬਾਗ ਦੇ ਵਿੱਚ ਜਿਹੜੀ ਇੱਕ ਮਾਤਾ ਅੰਦੋਲਨ ਦੀ ਅਗਵਾਈ ਕਰਦੀ ਸੀ, ਬਹਿ ਜਾਂਦੀ ਸੀ ਸਵੇਰੇ ਆ ਕੇ, ਉਹਦਾ ਨਾਮ ਵੀ ਪਾਇਆ ਸੀ।
ਜੀ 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 ਜੀ,
ਉਹਦੇ ਵਿੱਚ ਬਿਲਕਿਸ ਬਾਨੋ ਦਾ ਨਾਮ ਵੀ ਪਾਇਆ ਸੀ।
ਵੈਰੀ ਗੁੱਡ,
ਬਿਲਕਿਸ ਬਾਨੋ ਵੀ ਹੁਣ ਤੁਹਾਨੂੰ ਪਤਾ ਵੀ ਉਹ ਜਿਹੜੀ ਗੁਜਰਾਤ ਵਾਲੀ, ਉਹਨੂੰ ਬੜੀਆਂ ਮੁਸੀਬਤਾਂ ਦਾ ਸਾਹਮਣਾ ਕਰਨਾ ਪਿਆ, ਉਹਨੇ ਵੀ ਬੜੀ ਲੜਾਈ ਲੜੀ ਹੈ।
ਬਿਲਕੁਲ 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 ਜੀ, ਮੁਸੀਬਤਾਂ ਬਿਲਕੁਲ ਜੀ
ਉਹ ਟਾਈਮ ਮੈਗਜ਼ੀਨ ਦੇ ਵਿੱਚ ਜਦੋਂ ਬੀਬੀ ਦੀ ਸਟੋਰੀ ਆ ਗਈ ਤਾਂ ਉਹ ਸਟੋਰੀ ਦੇ ਵਿੱਚ ਫਿਰ ਉਹਦੀ ਬੱਲੇ ਬੱਲੇ ਹੋ ਗਈ ਵੀ ਇਹ ਤਾਂ ਬੀਬੀ ਬਹੁਤ ਵਧੀਆ ਹੈ।
ਜੀ ਜੀ ਜੀ।
ਇਹ ਉਹ ਸਮਾਂ ਸੀ ਜਦੋਂ ਕਿਸਾਨ ਅੰਦੋਲਨ ਚੱਲਦਾ ਸੀ।
ਅੰਦੋਲਨ ਚੱਲ ਰਿਹਾ ਸੀ, ਠੀਕ ਹੈ ਜੀ
ਕਿਸਾਨ ਅੰਦੋਲਨ ਦੇ ਦੌਰਾਨ ਫਿਰ ਇਸ ਬੀਬੀ ਦੀ ਜਿਹੜੀ ਬੱਲੇ ਬੱਲੇ ਹੋ ਗਈ ਤੇ ਇਹ ਬੀਬੀ ਉਦੋਂ ਸੁਰਖੀਆਂ 'ਚ ਹੋਰ ਜ਼ਿਆਦਾ ਆ ਗਈ ਜਦੋਂ ਇੱਕ ਤੀਜੀ ਬੀਬੀ ਹੈ ਜਿਹੜੀ ਉਹ ਮੈਦਾਨ 'ਚ ਆ ਗਈ।
ਜੀ, ਠੀਕ ਹੈ ਜੀ,
ਤੀਜੀ ਬੀਬੀ ਜਿਹੜੀ ਹੈ ਹਿਮਾਚਲ ਪ੍ਰਦੇਸ਼ ਦੀ ਹੈ, ਚੰਡੀਗੜ੍ਹ ਦੇ ਵਿੱਚ ਪੜ੍ਹੀ ਲਿਖੀ ਹੈ ਤੇ ਉਹ ਫਿਲਮ ਐਕਟਰੈਸ ਹੈ, ਨਾਂ ਉਹਦਾ ਕੰਗਨਾ ਰਣੌਤ ਹੈ।
ਅੱਛਾ ਜੀ, ਕੰਗਨਾ ਰਣੌਤ, ਠੀਕ ਹੈ ਜੀ
ਅੱਛਾ, ਕੰਗਨਾ ਰਣੌਤ ਜਿਹੜੀ ਹੈਗੀ ਹੈ ਜੀ, ਉਹ ਜਦੋਂ ਚਲੀ ਗਈ ਤੁਹਾਡੇ ਬੰਬੇ ਚਲੀ ਗਈ ਤੇ ਬੰਬੇ ਜਾ ਕੇ ਉਹਨੇ ਆਪਦੀ ਐਕਟਿੰਗ ਦੇ ਵਿੱਚ ਹੱਥ ਅਜਮਾਇਆ ਤੇ ਉਹ ਬੀਬੀ ਦਾ ਥੋੜਾ ਜਿਹਾ ਨਾਂ ਚੱਲ ਪਿਆ।
ਜੀ, ਨਾ ਚੱਲ ਪਿਆ ਜੀ,
ਨਾਂ ਚੱਲਣ ਤੋਂ ਬਾਅਦ ਔਰ ਫਿਰ ਬੀਬੀ ਦੇ ਦਿਮਾਗ ਦੇ ਵਿੱਚ ਇਹ ਆਈ ਵੀ ਆਪਾਂ ਵੀ ਕਿਉਂ ਨਾ ਸਮ੍ਰਿਤੀ ਇਰਾਨੀ ਵਾਂਗੂ ਪੋਲਿਟਿਕਸ ਦੇ ਵਿੱਚ ਆਪਣਾ ਹੱਥ ਪਾਈਏ ਤੇ ਆਪਾਂ ਦੇਖੀਏ ਕੁਛ।
ਪੋਲਿਟਿਕਸ ਹੱਥ ਜਮਾ ਲਈਏ ਜੀ, ਹਾਂਜੀ
ਉਸ ਬੀਬੀ ਨੇ ਫਿਰ ਕੀ ਕੀਤਾ? ਉਸ ਬੀਬੀ ਨੇ ਇੱਕ ਟਵੀਟ ਕੀਤਾ ਜੀ। ਉਸ ਟਵੀਟ ਦੇ ਵਿੱਚ ਜਿਹੜੀ ਮਾਤਾ ਮਹਿੰਦਰ ਕੌਰ ਹੈ, ਉਹਨੇ ਕਿਹਾ ਕਿ ਇਹ ਬੀਬੀ ਇਹ ਕੀ ਹੈ? ਇਹ ਤਾਂ ਬੀਬੀਆਂ ਉਹ ਜਿਹੜੀਆਂ 100-100 ਰੁਪਈਆ ਦਿਹਾੜੀ ਤੇ ਆ ਜਾਂਦੀਆਂ। ਕਿਸਾਨ ਅੰਦੋਲਨ ਦੇ ਵਿੱਚ 100-100 ਰੁਪਈਆ ਦਿਹਾੜੀ ਤੇ ਆਉਣ ਵਾਲੀਆਂ ਬੀਬੀਆਂ ਦੇ ਵਿੱਚ ਇੱਕ ਇਹ ਹੈ ਜੀ। ਕਵਰ ਸਟੋਰੀ ਕਿਉਂਕਿ ਉਹਦੀ ਲੱਗੀ ਹੋਈ ਸੀ ਟਾਈਮ ਮੈਗਜ਼ੀਨ ਦੇ ਵਿੱਚ, ਉਹ ਬੀਬੀ ਦੀ ਤਸਵੀਰ ਆ ਗਈ ਜੀ। ਜਦੋਂ ਉਹ ਤਸਵੀਰ ਆ ਗਈ ਤੇ ਫਿਰ ਸਾਰੇ ਪਾਸੇ ਤਰਥੱਲੀ ਮਚ ਗਈ।
ਬਿਲਕੁਲ ਬਿਲਕੁਲ।
ਮੀਡੀਆ ਦੇ ਸੱਜਣ, ਆਪਣੇ ਸੱਜਣ ਮਿੱਤਰ ਸਾਰੇ ਪਹੁੰਚ ਗਏ ਬੀਬੀ ਦੇ ਕੋਲੇ ਬਹਾਦਰਗੜ੍ਹ ਜਾਂਦੀਆਂ ਜੀ, ਵੀ ਮਾਤਾ ਤੂੰ ਦੱਸ ਤੈਨੂੰ। ਉਹ ਕਹਿੰਦੀ ਹੈ 100-100 ਰੁਪਏ ਵਾਲੀ। ਉਹ ਕਹਿੰਦੀ ਇਹਨੂੰ ਕੀ ਪਤਾ ਹੈ?
ਬਿਲਕੁਲ।
ਇਹਨੂੰ ਕਿਰਤ ਦਾ ਕੀ ਪਤਾ ਹੈ?
ਕਿਰਤ ਦਾ ਨਹੀਂ।
ਉਹ ਕਹਿੰਦੀ ਮੈਂ ਕਿਰਤੀ ਆ, ਮੈਂ ਕੰਮ ਕਰਦੀ ਆ, ਮੈਂ ਕੰਮ ਕਰਵਾਉਂਦੀ ਵੀ ਆ।
ਕਰਵਾਉਂਦੀ ਵੀ।
ਇਹ ਬੀਬੀ ਜਿਹੜੀ ਹੈਗੀ ਹੈ ਕੰਗਣਾ ਰਣੌਤ, ਕਹਿੰਦੀ ਮੈਂ ਰੁਪਈਆ 500 ਦਿਹਾੜੀ ਦੇਵਾਂਗੀ ਤੇ ਮੇਰੇ ਖੇਤ ਦੇ ਵਿੱਚ ਆ ਕੇ ਕੰਮ ਕਰੇ।
ਕਰੇ ਜੀ।
ਜਦੋਂ ਉਹਨੇ 500 ਦਿਹਾੜੀ ਵਾਲੀ ਗੱਲ ਕਰੀ ਤਾਂ ਫਿਰ ਕੀ ਹੋਇਆ, ਉਹਦੀ ਚਰਚਾ ਇੰਨੀ ਜ਼ਿਆਦਾ ਹੋ ਗਈ ਸੰਸਾਰ ਪੱਧਰ ਤੇ ਉਹਦੀ ਚਰਚਾ ਹੋਈ ਨਿਊਜ਼ੀਲੈਂਡ ਦੇ ਵਿੱਚ ਸੁਪਰੀਮ ਸਿੱਖ ਸੁਸਾਇਟੀ ਹੈ ਉੱਥੇ ਤਰਨਦੀਪ ਬਲਾਸਪੁਰ ਹੋਰੀ ਸਾਡੇ ਸੱਜਣ ਮਿੱਤਰ ਜਿਹੜੇ ਹੈਗੇ, ਉਹ ਅੱਜ ਕੱਲ੍ਹ ਤਾਂ ਆਸਟ੍ਰੇਲੀਆ 'ਚ ਆ ਗਏ ਅਵਤਾਰ ਸਿੰਘ ਟਹਿਣਾ ਤੇ ਤਰਨਦੀਪ ਸਿੰਘ ਬਲਾਸਪੁਰ, ਤੇ ਉਦੋਂ ਨਿਊਜ਼ੀਲੈਂਡ ਦੇ ਵਿੱਚ ਹੁੰਦੇ ਸੀ, ਉਹ ਐਨਜ਼ੈਡ ਪੰਜਾਬੀ ਵਾਸਤੇ ਕੰਮ ਕਰਦੇ ਹੁੰਦੇ ਸੀ।
ਜੀ, ਜੀ। ਜੀ, ਜੀ। ਬਿਲਕੁਲ ਬਿਲਕੁਲ।
ਮੈਂ ਵੀ ਉਹਨਾਂ ਦੇ ਨਾਲ ਕੁਝ ਪ੍ਰੋਗਰਾਮ ਕੀਤੇ ਸੀਗੇ ਤੇ ਮੈਨੂੰ ਟੈਲੀਫੋਨ ਆਉਂਦਾ ਤਰਨਦੀਪ ਬਲਾਸਪੁਰ ਦਾ ਕਿ ਸਾਡੀ ਇੱਕ ਟੀਮ ਆ ਰਹੀ ਹੈ ਤੁਸੀਂ ਇਹਨਾਂ ਦੇ ਨਾਲ ਜਾਓ ਬਹਾਦਰਗੜ੍ਹ ਜਾਂਦੀਆਂ।
ਜੀ,
ਮੈਂ ਕਿਹਾ ਵੀ ਕੰਮ ਕੀ ਹੈ?
ਜੀ।
ਕੰਮ ਕਹਿੰਦੇ ਬਸ ਕੋਈ ਨਹੀਂ, ਉਹ ਬੀਬੀ ਦਾ ਜਿਹੜਾ ਸਨਮਾਨ ਕਰਨਾ।
ਜੀ, ਬਿਲਕੁਲ।
ਨਿਊਜ਼ੀਲੈਂਡ ਦੇ ਵਿੱਚੋਂ ਗੋਲਡ ਮੈਡਲ ਬਣ ਕੇ ਆਇਆ ਔਰ ਉਸ ਗੋਲਡ ਮੈਡਲ ਦੇ ਨਾਲ ਫਿਰ ਉਸ ਬੀਬੀ ਦਾ ਸਨਮਾਨ ਕੀਤਾ।
ਬਿਲਕੁਲ ਬਿਲਕੁਲ। ਬਿਲਕੁਲ ਜੀ।
ਉਹ ਬੀਬੀ ਨੇ ਫਿਰ ਬਾਅਦ ਦੇ ਵਿੱਚ ਦੇਖਿਆ ਕਿ ਇਹਨੇ ਮੇਰੀ ਗੈਰਤ ਨੂੰ ਜਾਂ ਮੇਰੇ ਜਿਹੜਾ ਮੇਰਾ ਖੇਤੀਬਾੜੀ ਦਾ ਕਿੱਤਾ ਹੈ, ਪਰਮ ਪਿਤਾ ਹੈ, ਕਿਉਂਕਿ ਖੇਤੀ ਕਿਰਤ ਨੂੰ ਗੁਰੂ ਨਾਨਕ ਦੇਵ ਸਾਹਿਬ ਨੇ ਬਹੁਤ ਪ੍ਰੇਜ਼ ਕੀਤੀ ਹੈ।
ਜੀ
ਸਾਡੇ ਜਿਹੜੇ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਸਾਹਿਬ ਹੈ ਸਿੱਖ ਧਰਮ ਦੇ, ਜਿਨ੍ਹਾਂ ਨੂੰ ਅਸੀਂ ਬਾਨੀ ਕਹਿ ਦਿੰਦੇ ਹਾਂ, ਉਹਨਾਂ ਨੇ ਆਪਣਾ ਜਿਹੜਾ ਆਖਰੀ ਸਮਾਂ ਉਹ ਕਰਤਾਰਪੁਰ ਸਾਹਿਬ ਦੇ ਵਿੱਚ ਗੁਜ਼ਾਰਿਆ ਸੀ।
ਜੀ, ਬਿਲਕੁਲ ਜੀ।
ਔਰ ਉੱਥੇ ਉਹਨਾਂ ਨੇ ਖੁਦ ਖੇਤੀ ਕੀਤੀ ਸੀ ਤੇ ਕਿਰਤ ਨੂੰ ਉਹਨਾਂ ਨੇ ਤਰਜੀਹ ਦਿੱਤੀ ਹੈ, ਕਿਉਂਕਿ ਗੁਰੂ ਨਾਨਕ ਦੇਵ ਸਾਹਿਬ ਨੇ ਮਲਕ ਭੱਗੋ ਦਾ ਘਰ ਛੱਡ ਕੇ ਭਾਈ ਲਾਲੋ ਦੇ ਘਰ ਜਾ ਕੇ ਕੋਧਰੇ ਦੀ ਰੋਟੀ ਖਾਧੀ ਸੀ। ਇਸ ਕਰਕੇ ਕਿਰਤ ਸੁਪਰੀਮ ਉਹਨਾਂ ਦੇ ਸਾਹਮਣੇ ਵਾਸਤੇ।
ਬਿਲਕੁਲ ਬਿਲਕੁਲ।
ਇਸੇ ਕਰਕੇ ਸਿੱਖੀ ਦੇ ਵਿੱਚ ਇਹ ਗੱਲ ਆਉਂਦੀ ਨੇ, ਕਿਰਤ ਕਰੋ ਨਾਮ ਜਪੋ ਵੰਡ ਛਕੋ, ਇਹ ਉੱਥੇ ਗੱਲ ਆਉਂਦੀ ਹੈ। ਤੇ ਉਹਨੇ ਫਿਰ ਉਹ ਬੀਬੀ ਦੀ ਜਦੋਂ ਕਿਰਤ ਦੇ ਲੋਕਾਂ ਨੇ ਸਨਮਾਨ ਕੀਤਾ, ਨਿਊਜ਼ੀਲੈਂਡ ਚੋਂ ਬੰਦੇ ਆਏ, ਸਾਨੂੰ ਵੀ ਬੜਾ ਸਕੂਨ ਮਿਲਿਆ ਕਬੱਡੀ ਦੇ ਖਿਡਾਰੀ ਵੀ ਆਏ ਸੀਗੇ ਉੱਥੇ ਤੇ ਉਹਨਾਂ ਨੇ ਜਦੋਂ ਗੱਲ ਕੀਤੀ ਕਰਾਈ।
ਜੀ।
ਇਹ ਹੁਣ ਜਿਹੜੀ ਬੀਬੀ ਕੰਗਣਾ ਰਣੌਤ ਆ, ਜਿਹਨੇ ਸਾਰਾ ਕੁਝ ਕੀਤਾ, ਤੇ ਕੰਗਣਾ ਰਣੌਤ ਤੇ ਹੁਣ ਉਹ ਹਰ ਮੱਸਿਆ ਬਦਨਾਮੀ ਵਾਲੀ ਗੱਲ ਹੈ।
ਬਿਲਕੁਲ ਜੀ।
ਭਾਰਤੀ ਜਨਤਾ ਪਾਰਟੀ ਨੇ ਸ਼ਾਇਦ ਉਹਨੂੰ ਇਸ ਕਰਕੇ ਸਨਮਾਨਿਤ ਕਰਤਾ ਕਿ ਇਹ ਬੀਬੀ ਟਿਕਟ ਨਾਲ, ਕਿ ਬੀਬੀ ਨੇ ਕਿਸਾਨੀ ਦੇ ਖਿਲਾਫ ਜ਼ਹਿਰ ਉਗਲਿਆ ਹੋਇਆ ਉਸ ਬੀਬੀ ਨੂੰ ਇਹਨਾਂ ਨੇ ਮੰਡੀ ਤੋਂ ਦੇਤੀ ਟਿਕਟ, ਉਹ ਪਾਰਲੀਮੈਂਟ ਦੀ ਮੈਂਬਰ ਤਾਂ ਬਣ ਗਈ ਤੇ ਪਿਛਲੇ ਦਿਨਾਂ ਦੇ ਵਿੱਚ ਉਹ ਬੀਬੀ ਪਾਰਲੀਮੈਂਟ ਦੇ ਵਿੱਚ ਜਦੋਂ ਪਹੁੰਚ ਗਈ ਤੇ ਆਈ ਸੀ, ਕਿਉਂਕਿ ਤੁਹਾਨੂੰ ਪਤਾ ਬਹੁਤ ਜ਼ਿਆਦਾ ਹੜ੍ਹ ਆਏ ਹੋਏ ਹੈ ਬਾਰਿਸ਼ ਬੜੀ ਜ਼ਿਆਦਾ ਹੋ ਰਹੀ ਸੀ, ਮੰਡੀ ਦੇ ਇਲਾਕੇ 'ਚ ਤਬਾਹੀ ਬਹੁਤ ਹੋਈ।
ਉਗਲੇ ਜੀ। ਟਿਕਟ ਦਿੱਤੀ, ਜੀ। ਜੀ, ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਜਦੋਂ ਮੰਡੀ ਦੇ ਇਲਾਕੇ 'ਚ ਗਈ ਤੇ ਲੋਕਾਂ ਨੇ ਕਿਹਾ ਕਿ ਬੀਬਾ ਕਰ ਕੁਛ, ਤੂੰ ਸਾਡੀ ਪਾਰਲੀਮੈਂਟ ਦੀ ਮੈਂਬਰ ਹੈ, ਸਾਡੇ ਲਈ ਕੁਛ ਕਰ। ਕਹਿੰਦੀ ਮੈਂ ਕੀ ਕਰ ਸਕਦੀ ਹਾਂ, ਮੈਂ ਕਿਹੜਾ ਵਜ਼ੀਰ ਹਾਂ?
ਬਿਲਕੁਲ ਜੀ।
ਜੇ ਕਹਿੰਦੀ ਕੇਂਦਰ 'ਚ ਵਜ਼ੀਰ ਹੁੰਦੀ ਤਾਂ ਮੈਂ ਕੁਛ ਕਰਦੀ, ਮੈਂ ਤਾਂ ਇੱਕ ਸਧਾਰਨ ਪਾਰਲੀਮੈਂਟ ਦੀ ਮੈਂਬਰ ਹਾਂ। ਪਾਰਲੀਮੈਂਟ ਦੇ ਮੈਂਬਰ ਦਾ ਰੁਤਬਾ ਬਹੁਤ ਉੱਚਾ ਹੁੰਦਾ ਹੈ, ਪਰ ਕਿਉਂਕਿ ਬੀਬੀ ਦੀ ਜਿਹੜੀ ਅੰਦਰੋਂ ਲਾਲਸਾ ਹੈ, ਕੰਗਣਾ ਰਣੌਤ ਦੀ ਲਾਲਸਾ ਤਾਂ ਉਹਦੀ ਰਾਜ ਭਾਗ ਕਰਨ ਦੀ ਹੈ।
ਬਿਲਕੁਲ ਜੀ, ਬਿਲਕੁਲ।
ਇਸੇ ਕਰਕੇ ਸ਼ਾਇਦ ਉਹਨੇ ਆਪਣੇ ਪ੍ਰਭੂ ਨੂੰ, ਮੋਦੀ ਸਾਹਿਬ ਨੂੰ ਖੁਸ਼ ਕਰਨ ਵਾਸਤੇ ਕਿਸਾਨ ਔਰਤਾਂ ਦੇ ਖਿਲਾਫ ਕੋਈ ਪੁੱਠੀ ਸਿੱਧੀ ਗੱਲ ਕੀਤੀ ਸੀ।
ਉਹਨੇ ਉਹ ਗੱਲ ਕਹਿ ਦਿੱਤੀ ਸੀ। ਇਹ ਬੀਬੀ ਜਦੋਂ ਪਾਰਲੀਮੈਂਟ ਦੀ ਮੈਂਬਰ ਬਣੀ ਨਾ ਪ੍ਰਵਿੰਦਰ, ਤੇ ਫਿਰ ਇਹ ਜਾ ਰਹੀ ਸੀ ਦਿੱਲੀ ਨੂੰ। ਜੀ। ਉਹਨਾਂ ਦਿਨਾਂ ਦੇ ਵਿੱਚ ਇਹਦੇ ਨਾਲ CRPF ਵਗੈਰਾ ਵੀ ਲੱਗੀ ਹੋਈ ਸੀ, ਕਿਉਂਕਿ ਜਦੋਂ ਇਹਨੇ ਕਿਸਾਨਾਂ ਦੇ ਖਿਲਾਫ ਪੁੱਠੇ ਸਿੱਧੇ ਬਿਆਨ ਦਿੱਤੇ ਸੀ, ਉਹਨਾਂ ਨੂੰ CRPF ਦਿੱਤੀ ਸੀ। ਜੀ। ਤੇ ਇਹ ਬੀਬੀ ਜਾ ਰਹੀ ਸੀ ਇੱਥੋਂ ਆਪਣੇ ਆ ਗਈ ਚੰਡੀਗੜ੍ਹ ਹਵਾਈ ਅੱਡੇ ਤੇ।
ਏਅਰਪੋਰਟ ਤੇ।
ਉੱਥੇ ਏਅਰ ਅੱਡੇ ਤੇ ਉੱਥੇ ਇੱਕ ਕੁੜੀ ਇੱਕ ਹੋਰ ਸੀ ਜਿਹੜੀ CISF, ਜੀ, ਸੈਂਟਰਲ ਇੰਡਸਟਰੀਅਲ ਸਿਕਿਉਰਿਟੀ ਫੋਰਸ ਦੇ ਵਿੱਚ ਕੰਮ ਕਰਦੀ, ਕੁੜੀ ਦਾ ਨਾਂ ਕੁਲਵਿੰਦਰ ਕੌਰ।
ਕੁਲਵਿੰਦਰ ਕੌਰ, ਠੀਕ
ਉਹ ਕੁਲਵਿੰਦਰ ਕੌਰ ਉੱਥੇ ਖੜੀ ਤੇ ਨਹੀਂ, ਕੁਲਵਿੰਦਰ ਕੌਰ ਨੇ ਵੀ ਦੇਖਿਆ, ਅੱਖਾਂ ਜਦੋਂ ਦੋ ਤੋਂ ਚਾਰ ਹੋਈਆਂ, ਕੁਲਵਿੰਦਰ ਕੌਰ ਨੇ ਦੇਖਿਆ। ਹਾਂ। ਤੇ ਕੁਲਵਿੰਦਰ ਕੌਰ ਦਾ ਜਿਹੜਾ ਫਿਰ ਜਿਹੜੀ ਹੈਗੀ ਆ, ਉਹਦਾ ਵੀ ਗੈਰਤ ਜਾਗ ਗਈ।
ਗੈਰਤ ਜਾਗ ਗਈ।
ਉਹ ਕਹਿੰਦੀ, ਅੱਛਾ, ਜਦੋਂ ਟੱਪਣ ਲੱਗੀ, ਕਹਿੰਦੀ, ਤੂੰ? ਹਾਂ। ਤੇ ਤੂੰ, ਕਹਿੰਦੀ, ਮੇਰੀ ਮਾਂ ਵੀ ਕਿਸਾਨ ਅੰਦੋਲਨ 'ਚ ਗਈ ਸੀ ਤੇ ਤੂੰ ਕਿਹਾ ਸੀ ਵੀ ਇਹ ਤਾਂ ਮਤਲਬ ਦਿਹਾੜੀਦਾਰ ਔਰਤ ਹੈ।
ਔਰਤ ਹੈ ਜੀ।
ਉਹਨੇ ਘਕਾ ਕੇ ਤੇ ਸਿੱਧਾ ਇੱਕ ਮਾਰਿਆ ਚਪੜਾ ਤੇ ਇੱਕ ਮਤਲਬ ਜਿਹੜਾ ਹੈਗਾ ਚਾਰ ਉਂਗਲਾਂ ਰਸੀਦ ਕਰਤੀਆਂ, ਗੱਲ੍ਹ ਦੇ ਉੱਤੇ ਛਪ ਗਈਆਂ।
ਗੱਲ੍ਹ ਤੇ ਛਪ ਗਿਆ ਜੀ।
ਜੀ। ਲਾ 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 ਹੋ ਗਈ। ਚਲੋ ਇਹਨੇ ਤਾਂ ਉਹਦੀ ਸ਼ਿਕਾਇਤ ਜਿਹੜੀ ਗਾਹਾਂ ਜਾ ਕੇ ਕੀਤੀ, ਪਰਚੇ ਪੁਰਚੇ ਤਾਂ ਨਹੀਂ ਹੋਏ, ਪਰ ਉਹਦੀਆਂ ਇਨਕੁਆਇਰੀਆਂ ਇਨਕੁਆਇਰੀਆਂ ਰਹੀਆਂ, ਬਦਲੀਆਂ ਬਦਲੀਆਂ ਵੀ ਉਹਦੀਆਂ ਕਰਤੀਆਂ।
ਠੀਕ ਹੈ ਜੀ।
ਹੁਣ ਅੱਜ ਦੇ ਜ਼ਮਾਨੇ ਦੇ ਵਿੱਚ ਜਦੋਂ ਮੈਂ ਦੇਖਦਾ ਤੇ ਸਾਡੇ ਕੋਲੇ ਤਿੰਨ ਬੀਬੀਆਂ ਆ ਗਈਆਂ। ਜੀ। ਤਿੰਨ ਬੀਬੀਆਂ ਦੇ ਵਿੱਚੋਂ ਇੱਕ ਬੀਬੀ ਤਾਂ ਉਹ ਹੈ ਜਿਹੜੀ ਨੇਪਾਲ ਦੀ ਇੱਕ ਦੇਸ਼ ਦੀ ਪ੍ਰਧਾਨ ਮੰਤਰੀ ਬਣ ਗਈ। ਬਿਲਕੁਲ ਜੀ, ਆਪਣੀ ਮਤਲਬ ਜਿਹੜੀ ਇਮਾਨਦਾਰੀ ਕਰਕੇ ਤੇ ਆਪਦੀ ਕਾਬਲੀਅਤ ਕਰਕੇ।
ਠੀਕ ਹੈ ਜੀ।
ਇੱਕ ਬੀਬੀ ਇਸ ਕਰਕੇ ਚਰਚਾ ਦੇ ਵਿੱਚ ਆ ਵੀ ਉਹ ਕਿਰਤ ਦੀ ਪ੍ਰਤੀਕ ਬਣ ਗਈ।
ਠੀਕ ਹੈ ਜੀ।
ਤੇ ਉਹਨੇ ਜਿਹੜੀ ਹੈਗੀ ਆ ਕੰਗਨਾ ਰਣੌਤ ਦੇ ਖਿਲਾਫ ਇੱਕ ਕੇਸ ਕੀਤਾ ਹੋਇਆ।
ਠੀਕ ਹੈ ਜੀ।
ਉਹ ਕੇਸ ਕੀਤਾ ਹੋਇਆ ਬਠਿੰਡਾ ਦੀ ਅਦਾਲਤ ਦੇ ਵਿੱਚ। ਜੀ। ਕੰਗਨਾ ਰਣੌਤ ਨੇ ਉਸ ਕੇਸ ਨੂੰ ਰੱਦ ਕਰਵਾਉਣ ਵਾਸਤੇ ਪਹਿਲਾਂ ਸੈਸ਼ਨ ਕੋਰਟ 'ਚ ਐਪਲੀਕੇਸ਼ਨ ਪਾਈ, ਰੱਦ ਹੋ ਗਈ। ਜੀ। ਫਿਰ ਹਾਈ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਈ, ਰੱਦ ਹੋ ਗਈ। ਜੀ। ਫਿਰ ਸੁਪਰੀਮ ਕੋਰਟ ਦੇ ਵਿੱਚ ਐਪਲੀਕੇਸ਼ਨ ਪਾਈ, ਕਹਿੰਦੀ ਜੀ ਮੇਰਾ ਤਾਂ ਕਸੂਰ ਕੋਈ ਨਹੀਂ, ਮੈਂ ਤਾਂ ਟਵੀਟ ਨੂੰ ਰੀਟਵੀਟ ਕੀਤਾ ਸੀ। ਜੀ। ਜੱਜ ਸਾਹਿਬਾਨ ਕਹਿੰਦੇ, ਨਾ ਨਾ ਨਾ, ਤੂੰ ਟਵੀਟ ਨੂੰ ਰੀਟਵੀਟ ਨਹੀਂ ਕੱਲਾ ਕੀਤਾ। ਜੀ। ਤੂੰ ਜਿਹੜੀਆਂ ਦੰਦੀਆਂ ਕੱਢੀਆਂ, ਜਿਹੜੀਆਂ ਦੰਦੜੀਆਂ ਕੱਢਦੀਆਂ, ਤੂੰ ਉਹਨਾਂ ਦੀ ਕਿਰਤ ਦਾ ਮਜ਼ਾਕ ਉਡਾਇਆ, ਇਸ ਕਰਕੇ ਅਸੀਂ ਨਹੀਂ ਤੇਰੀ ਇਹ ਜਿਹੜੀ ਐਂਟਰਟੇਨ ਕਰਦੇ, ਅਸੀਂ ਰੱਦ ਕਰਾਂਗੇ।
ਬਿਲਕੁਲ ਜੀ।
ਜੀ। ਫਿਰ ਉਹਨੇ ਆਪਦੀ ਪਟੀਸ਼ਨ ਵਾਪਸ ਲੈ ਲਈ। ਜੀ। ਹੁਣ ਬਠਿੰਡੇ ਦੀ ਕਚਹਿਰੀ ਚ ਆਊਗੀ।
ਠੀਕ ਹੈ ਜੀ।
ਬਠਿੰਡੇ ਦੀ ਕਚਹਿਰੀ ਚ ਕੰਗਨਾ ਰਣੌਤ ਆਊਗੀ ਪੇਸ਼ੀ ਭੁਗਤਣ ਵਾਸਤੇ।
ਬਿਲਕੁਲ ਜੀ, ਬਿਲਕੁਲ।
ਉਸ ਵੇਲੇ ਬੀਬੀ ਮਾਤਾ ਜਿਹੜੀ ਹੈਗੀ ਹੈ ਮਹਿੰਦਰ ਕੌਰ, ਉਹ ਆਊਗੀ ਉਹ ਸਾਹਮਣੇ ਉਹਨੂੰ ਜਿਹੜਾ ਆਪਣਾ ਦਰਸਾਉਣ ਵਾਸਤੇ ਕਿ ਮੈਂ ਵੀ ਹਾਂ, ਮੈਂ ਕਿਰਤ ਦੀ ਪ੍ਰਤੀਕ ਹਾਂ।
ਬਿਲਕੁਲ ਜੀ।
ਤੇ ਉਹ ਦੋਨੇ ਜਿਹੜੀਆਂ ਹੈਗੀਆਂ, ਉਹ ਵੀ ਚਰਚਾ ਦੇ ਵਿੱਚ, ਇੱਕ ਨੈਗੇਟਿਵ ਤੇ ਇੱਕ ਪੋਜ਼ਿਟਿਵ। ਜੀ। ਤੇ ਇੱਕ ਪੋਜ਼ਿਟਿਵ ਹੈਗੀ ਬੀਬੀ ਸੁਸ਼ੀਲਾ ਕਾਰਕੀ, ਜਿਹੜੀ ਉੱਥੋਂ ਦੀ ਪ੍ਰਾਈਮ ਮਿਨਿਸਟਰ ਬਣੀ ਹੈ। ਇਸ ਕਰਕੇ ਚੰਗਾ ਤੇ ਮਾੜਾ ਸਾਰਾ ਕੁਝ ਮਤਲਬ ਜਿਹੜਾ ਹੈਗਾ ਉਹ ਲੋਕਾਂ ਦੇ ਸਾਹਮਣੇ ਆ ਰਿਹਾ ਹੈ। ਅਸੀਂ ਕੰਗ੍ਰੈਚੁਲੇਟ ਕਰਦੇ ਹਾਂ ਆਸਾਮ, ਆਪਣੀ ਤੁਹਾਡੀ ਨੇਪਾਲ ਦੀ ਪ੍ਰਾਈਮ ਮਿਨਿਸਟਰ ਮੈਡਮ ਕਾਰਕੀ ਨੂੰ।
ਕਾਰਕੀ ਨੂੰ ਜੀ।
ਔਰ ਅਸੀਂ ਸਲਾਮ ਕਰਦੇ ਹਾਂ ਮਾਤਾ ਮਹਿੰਦਰ ਕੌਰ ਨੂੰ ਤੇ ਫਿੱਟੇ ਮੂੰਹ ਕੰਗਨਾ ਰਣੌਤ ਦੇ, ਜਿਹਨੇ ਕਿਰਤ ਦੀ ਕੀਤੀ ਹੈ ਬਦਨਾਮੀ ਤੇ ਹੁਣ ਉਹਨੂੰ ਬਠਿੰਡੇ ਦੀ ਕਚਹਿਰੀ ਦੇ ਵਿੱਚ ਭੁਗਤਣਾ ਪਊਗਾ।
ਕੰਗਨਾ ਬਹੁਤ ਬਹੁਤ ਧੰਨਵਾਦ ਜੀ ਢਿੱਲੋਂ ਸਾਹਿਬ ਤੁਹਾਡਾ। ਪੇਜ ਨੂੰ ਫਾਲੋ ਤੇ ਸ਼ੇਅਰ ਜ਼ਰੂਰ ਕਰਿਓ ਸਾਰੇ। ਸਤਿ ਸ਼੍ਰੀ ਅਕਾਲ ਜੀ।